ਦੇ ਨਾਲ ਦੋ ਬੋਲ ਤੇ ਆਪਣੇ ਗੀਤ ਗਾਉਣ ਦੀ ਕਿਰਪਾਲਤਾ ਕਰੋ।
ਹੈਲੋ ਹਾਜ਼ਰੀਨ, ਬੜਾ ਸੋਹਣਾ ਲੱਗ ਰਿਹਾ ਹੈ। ਸਾਡੇ ਹਲਕੇ ਦੇ ਬਹੁਤ ਸੋਹਣੇ ਐਮਐਲਏ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਪਹੁੰਚੇ ਹੋਏ ਨੇ ਤੇ ਸੰਦੀਪ ਬਾਈ ਜੀ, ਜਿਨ੍ਹਾਂ ਦੀ ਬਦੌਲਤ ਤੁਸੀਂ ਸਾਰੇ ਇਕੱਠੇ ਹੋਏ। ਇੰਨਾ ਸੋਹਣਾ ਪ੍ਰੋਗਰਾਮ ਚੱਲਦਾ, ਵਿੱਚ ਮੈਂ ਵੈਸੇ ਤੰਗ ਕਰਨ ਆ ਗਿਆ ਤੁਹਾਨੂੰ। ਬੜੀ ਸੋਹਣੀਆਂ ਪਰਫਾਰਮੈਂਸਾਂ ਚੱਲ ਰਹੀਆਂ ਸਾਰੇ ਸਟੂਡੈਂਟਾਂ ਦੀਆਂ ਤੇ ਬੜਾ ਵਧੀਆ ਲੱਗਦਾ। ਸੋ ਬਹੁਤਾ ਟਾਈਮ ਨਾ ਲੈਂਦੇ ਹੋਏ ਆਪਾਂ ਇੱਕ ਧੀਆਂ ਦਾ ਗੀਤ ਹਾਜ਼ਰ ਕਰਨ ਲੱਗੇ ਹਾਂ ਜੀ। ਹਾਂਜੀ, ਹੁਕਮ ਹੋਵੇ ਤਾਂ ਕਰੀਏ ਸ਼ੁਰੂ ਜੀ।
ਤਾੜੀਆਂ ਮਾਰੋ।
ਇੱਕ ਧੀਆਂ ਦੇ ਨਾਮ ਤੇ। ਮੇਰੇ ਕੋਲ ਵੀ ਪਰਸੋਂ ਇੱਕ ਬੇਟੀ ਹੋਈ। ਹਾਂਜੀ, ਤੇ ਬੜੀ ਖੁਸ਼ੀ ਹੈ ਜੀ, ਮੇਰੇ ਕੋਲ ਪਹਿਲੀ ਬੇਟੀ ਹੋਈ ਆ। ਹਾਂਜੀ। ਹੋ ਕੱਲੀ ਮੈਂ ਵੀ ਰੱਬ ਦੀ ਆਈ, ਬੈਠੀ ਕਿਉਂ ਮੱਥੇ ਵੱਟ ਪਾਈ? ਪੱਥਰ ਨਾ ਸਮਝੀਂ ਮੈਨੂੰ ਕਿ ਦੁੱਖ ਦੇਣਾ ਚਾਹੁੰਦੀ ਆਂ। ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਹੋ ਧੀ ਤੇ ਪੁੱਤ ਵਿੱਚ ਫਰਕ ਨਾ ਕੋਈ, ਸੁਣ ਲੈ ਮੇਰੀ ਮਾਂ ਅਰਜ਼ੋਈ। ਪਤਾ ਜਦੋਂ ਦਾ ਲੱਗਿਆ ਮੇਰਾ, ਤੂੰ ਉਦੋਂ ਦੀ ਜਾਵੇਂ ਰੋਈ। ਬਸ ਮੈਂ ਮਾਏ ਗੋਦ ਤੇਰੀ ਵਿੱਚ ਬਹਿਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਜਨਮ ਦਾਤੀ ਤੂੰ ਬਣ ਜਾ ਮੇਰੀ, ਐਵੇਂ ਨਾ ਨਜ਼ਰਾਂ ਤੋਂ ਗੇਰੀਂ। ਤੂੰ ਨਾ ਵੱਡਾ ਪਾਪ ਕਮਾਈਂ, ਆਂਦਰ ਹਾਂ ਮੈਂ ਦਿਲ ਦੀ ਤੇਰੀ। ਕਸਮ ਖੁਦਾ ਦੀ ਰਜ਼ਾ ਤੇਰੀ ਵਿੱਚ ਰਹਿਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਹੋ ਤਾਰੀ ਕਹੇ ਚਟਾਲੀ ਵਾਲਾ, ਲਾ ਲਈਂ ਨਾ ਤੂੰ ਮੂੰਹ ਨੂੰ ਤਾਲਾ। ਇੱਕ ਥੱਪੜ ਕੇ ਕਹਿ ਦੇ ਪਿਓ ਨੂੰ, ਤੂੰ ਵੀ ਆਪਣਾ ਮਨ ਸਮਝਾ ਲੈ। ਉਂਗਲ ਫੜ ਕੇ ਪਿਓ ਦੀ ਬਣਨਾ ਗਹਿਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ।
Thank you ਜੀ। ਸਾਡਾ ਵੀਰ ਜਗਤਾਰ ਬਾਈ, ਇਹਨਾਂ ਦੀ ਬਦੌਲਤ ਅੱਜ ਇੱਕ ਅਸੀਂ ਛੋਟੇ ਜਿਹੇ ਸਿੰਗਰ ਬਣੇ ਆ। ਪੁਰਾਣੀ ਯਾਦ ਆ ਗਈ ਤੇ ਸਾਡੇ ਐਮਐਲਏ ਸਾਹਿਬ ਬਹੁਤ ਸਾਰਾ ਮਾਣ ਦੇ ਰਹੇ ਨੇ। ਸਾਡਾ ਵੀਰ ਜਗਤਾਰ ਵੀਰਾ, ਜਦੋਂ ਅਸੀਂ ਅਹ, ਘੜੂਆਂ ਸਕੂਲ 'ਚ ਪੜ੍ਹਦੇ ਹੁੰਦੇ ਸੀ ਤੁਹਾਡੇ ਵਾਂਗ, ਤੇ ਬਾਈ ਜੀ ਬਹੁਤ ਸਾਰੇ ਫੰਕਸ਼ਨ ਕਰਾਏ ਇਹਨਾਂ ਨੇ, ਤੇ ਅੱਜ ਉਹ ਯਾਦ ਆ ਗਈ ਤੁਹਾਨੂੰ ਸਾਰਿਆਂ ਨੂੰ ਦੇਖ ਕੇ। Thank you ਜੀ। ਤੇ ਸਾਡੇ ਐਡਵੋਕੇਟ ਨਰਿੰਦਰ ਸਿੰਘ ਜੀ, ਸਾਡੇ ਖਰੜ ਦੀ ਸ਼ਾਨ, ਇਹਨਾਂ ਦੇ ਨਾਂ ਤੇ ਵੀ ਤਾੜੀ ਲਾ ਦਿਓ ਜੀ। Thank you ਜੀ, thank you sir.
Sir, ਇੱਧਰ ਦੇਖਿਓ।